ਖੋਏ ਦੀ ਬਰਫੀ ਤਾਂ ਤੁਸੀਂ ਸੁਣੀ ਹੋਵੇਗੀ, ਲੇਕਿਨ ਅੱਜ ਤੁਹਾਨੂੰ ਖੋਏ ਵਾਲਾ ਕੁਲਚਾ ਨਾਨ ਦਿਖਾਲਣ ਜਾ ਰਹੇ ਹਾਂ। ਅਕਸਰ ਹਰ ਕਿਸੇ ਨੇ ਅੰਮ੍ਰਿਤਸਰੀ ਆਲੂ, ਗੋਭੀ ਅਤੇ ਪਨੀਰ ਵਾਲਾ ਕੁਲਚੇ ਦਾ ਸਵਾਦ ਤਾਂ ਕੀਤਾ ਹੋਵੇਗਾ, ਲੇਕਿਨ ਬਟਾਲਾ ਦੇ ਵਿੱਚ ਇੱਕ ਖਾਸ ਕਿਸਮ ਦਾ ਕੁਲਚਾ ਨਾਨ ਮਿਲਦਾ ਹੈ, ਜੋ ਕਿ ਖੋਏ ਦੇ ਨਾਲ ਤਿਆਰ ਹੁੰਦਾ ਹੈ ਤੇ ਇਸ ਖੋਏ ਵਾਲੇ ਕੁਲਚੇ ਦੇ ਚਰਚੇ ਦੂਰ ਦੂਰ ਤੱਕ ਨੇ ਤੇ ਲੋਕ ਖੋਏ ਵਾਲਾ ਕੁਲਚਾ ਖਾਣ ਦੇ ਲਈ ਦੂਰੋਂ ਦੂਰੋਂ ਆਉਂਦੇ ਨੇ। ਤੇ ਬਟਾਲੇ ਦਾ ਰਹਿਣ ਵਾਲਾ ਆਨੰਦ ਕੁਮਾਰ ਨੰਦੀ, ਜੋ ਕੁਲਚੇ ਦੀ ਛੋਟੀ ਜਿਹੀ ਦੁਕਾਨ ਲਗਾਉਂਦਾ ਹੈ ਤੇ ਉਸਦੇ ਕੋਲ ਇੰਨਾ ਹੁਨਰ ਹੈ ਕਿ ਉਹ ਖੋਏ ਦਾ ਕੁਲਚਾ ਬਣਾਉਂਦਾ ਹੈ ਤੇ ਬਟਾਲੇ ਦੇ ਵਿੱਚ ਹਰ ਕਿਸੇ ਦਾ ਇਹ ਮਨਪਸੰਦ ਕੁਲਚਾ ਹੈ। ਆਖਿਰ ਆਨੰਦ ਕੁਮਾਰ ਦੇ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਖੋਏ ਦਾ ਕੁਲਚਾ ਬਣਾਉਣ ਦਾ ਆਈਡੀਆ ਆਇਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਾ ਗੈਸਟ ਆਏ ਸੀ ਬਾਹਰੋਂ ਅਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਦੇ ਸੀ। ਉਹ ਯਕਦਮ ਆ ਗਏ ਮੇਰੀ ਦੁਕਾਨ 'ਤੇ, ਰੇਹੜੀ 'ਤੇ। ਅਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਹੈ ਤਾਂ ਸਮਾਨ ਕੋਈ ਨਹੀਂ ਹੈਗਾ, ਅਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਉਂਦਾ ਮੈਂ, ਆਲੂ ਵਗੈਰਾ ਖਤਮ ਹੋ ਗਏ ਦੇ ਸੀ। ਮੈਂ ਕਿਹਾ ਚੱਲ ਪਨੀਰ ਲੈ ਕੇ ਆ ਜਾਂਦਾ। ਉਹ ਪਨੀਰ ਵਾਲਾ ਕਹਿੰਦਾ, ਉਹ ਜਿਹਦੇ ਕੋਲ ਲੈਣ ਗਿਆ, ਉਹ ਕਹਿੰਦਾ ਪਨੀਰ ਹੈ ਨਹੀਂ, ਖੋਇਆ ਹੈਗਾ ਹੈ, ਖੋਇਆ ਲੈ ਜਾਓ। ਮੈਂ ਕਿਹਾ ਖੋਏ ਵਾਲੇ ਨਾਨ? ਕਹਿੰਦਾ ਲੈ, ਇਹ 'ਚ ਵੀ ਲੂਣ ਮਿਰਚ ਪਾ, ਤੂੰ ਕਾਰੀਗਰ ਹੈਗਾ ਮੈਂ ਬਣਾ ਲੈਣਾ ਤੂੰ। ਮੈਂ ਕਿਹਾ ਚਲੋ ਦੇ ਦਿਓ ਤੁਸੀਂ। ਮੈਂ ਉਹਦੇ ਕੋਲ ਦੋ ਸੌ ਗ੍ਰਾਮ ਖੋਇਆ ਲੈ ਆਂਦਾ ਅਤੇ ਉਹ ਮੈਂ ਆਪਣੇ ਪਾ ਕੇ ਨਮਕ ਨੂਮਕ ਚੈੱਕ ਕੀਤਾ, ਆਪਣੇ ਬਣਾ ਕੇ ਰੈਸਪੀ ਅਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ। ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ। ਉਹ ਕਹਿੰਦੇ ਬਹੁਤ ਵਧੀਆ, ਤੁਸੀਂ ਹੋਰ ਲੈ ਕੇ ਆ, ਇਹਦੇ ਨਾਲ ਦੇ ਲਿਆ, ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਧੇ ਜਾ ਜਾ ਰਹੇ ਆ। ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰਾਗਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿੱਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ, ਕਿੰਨੀ ਕੁ ਨਹੀਂ ਹੋਣੀ ਚਾਹੀਦੀ ਹੈ। ਉਹਦੇ ਨਾਲ ਫਿਰ ਇਹ ਆਪਣਾ ਕੁਲਚਾ ਤਿਆਰ ਕੀਤਾ। ਮੈਨੂੰ ਚਾਲੀ ਸਾਲ ਹੋ ਗਏ ਆ।
ਤੇ ਕਿੱਥੋਂ ਉਹ ਆਪਣੇ ਵੱਲੋਂ ਕੋਈ ਆਈਡੀਆ ਆਇਆ ਤਾਂ?
ਹਾਂਜੀ, ਆਪਣੇ ਵੱਲੋਂ ਹੀ ਜਿਹੜਾ ਨਾ ਆਪਣੇ ਦਿਮਾਗ ਨਾਲ ਹੀ, ਜਾਂ ਮੇਰੇ ਰਿਸ਼ਤੇਦਾਰ ਆਏ ਦੇ ਸੀ, ਉਹਨਾਂ ਨੂੰ ਖਵਾਉਣਾ ਸੀ ਅਤੇ ਇਹ ਰੈਸਪੀ ਬਣਨੀ ਸੀ। ਕੁਲਚੇ ਇਹ ਲੱਗਦੇ ਹੀ ਲੱਗਦੇ ਆ। ਜਿਨ੍ਹਾਂ ਨੇ ਜਾਣੀ ਦੋ ਕੁਲਚੇ ਖਾਣੇ ਆ ਨਾ, ਉਹਨਾਂ ਨੇ ਫੈਮਿਲੀ ਦੇ ਵਿੱਚ ਹਾਫ ਹਾਫ ਇੱਕ ਲਾਸਟ ਵਾਰੀ ਖਾ ਕੇ ਇੱਕ ਜਾਣਾ। ਆਲੂ ਵਾਲੇ ਤੋਂ ਬਾਅਦ ਪਹਿਲਾਂ ਆਲੂ ਵਾਲਾ ਖਾਣਾ, ਮੁੜ ਕੇ ਇਹਦਾ ਟੇਸਟ ਜਾਣੀ ਕਿ ਸਾਰਾ ਟੇਸਟ ਇਹਦਾ ਖੋਏ ਦਾ ਹੀ ਰਹਿਣਾ। ਅਤੇ ਦੇਖੋ ਕੀ ਉਹਦਾ ਸਪੋਂਸਰ ਹੈ ਅਤੇ ਹੈ ਮੇਰੇ ਅੱਗੇ ਬ੍ਰਦਰ ਵੀ ਹੈ, ਕਈਆਂ ਨੇ ਸ਼ੁਰੂ ਕੀਤੇ ਸੀ ਇੱਥੇ ਰੇਹੜੀਆਂ 'ਤੇ ਵੀ ਵੀ ਮੈਂ ਤੁਹਾਨੂੰ ਲਾ ਕੇ ਦਿੰਦਾ, ਅਤੇ ਉਹਨਾਂ ਨੇ ਉਹਨਾਂ ਕੋਲ ਨਹੀਂ ਲੱਗੇ ਹੈਗੇ। ਜੇ ਲੱਗਦੇ ਸੀ ਉਹ ਪਾੜ ਜਾਂਦੇ ਸੀ। ਅਨਾਰ ਦਾ ਖੋਇਆ, ਪੰਜਾ ਆਪਣੇ ਪਿਆਜ਼ ਵਗੈਰਾ ਸਭ ਕੁਛ, ਕਾਲੀ ਮਿਰਚ, ਜੀਰਾ, ਅਜਵਾਇਣ ਇਹ ਸਾਰਾ।
ਆਲੂ ਨਹੀਂ ਪੈਂਦੇ ਸਿਰਫ।
ਨਹੀਂ, ਆਲੂ ਕੋਈ ਚਾਹੇ ਤਾਂ ਕਹਿ ਦਿੰਦੇ ਆ ਕਈ, ਥੋੜ੍ਹਾ ਜਿਹਾ ਵਿੱਚ ਆਲੂ ਵੀ ਪਾ ਦਿਓ।
ਆਪਸ਼ਨ ਨਹੀਂ ਪੁਰਾਣੀ ਕੰਸਟਰਕਸ਼ਨ।
ਨਵੀਂ ਤਾਂ ਹੁਣ ਕੋਈ ਕਰਦਾ ਹੀ ਨਹੀਂ। ਨਾ। ਤੁਸੀਂ ਆ ਤੁਸੀਂ ਲਾ ਲਓ, ਲੱਕੜ ਬਹੁਤ ਘੱਟ ਵਰਤਦੇ ਆ।